ਫਿਰੋਜ਼ਪੁਰ ਪੁਲਿਸ ਲਗਾਤਾਰ ਜਿਹੜੇ ਹੈ ਲੁੱਟਾਂ ਖੋਹਾਂ ਦੇ ਮਾਮਲਿਆਂ ਦੇ ਉੱਪਰ ਜਿਹੜੀ ਹੈ ਨਕੇਲ ਕੱਸ ਰਹੀ ਹੈ। ਤੁਹਾਨੂੰ ਤਾਜ਼ਾ ਮਾਮਲਾ ਦੱਸ ਦਿੰਨੇ ਆ ਕਿ ਇੱਕ ਲ- ਜਿਹੜੀਆਂ ਔਰਤਾਂ ਸੀਗੀਆਂ, ਉਹਨਾਂ ਵੱਲੋਂ ਇੱਕ ਅ, ਅੰਮ੍ਰਿਤਸਰ ਤੋਂ ਆਈ ਹੋਈ ਜਨਾਨੀ ਕੋਲੋਂ ਬੱਸ ਸਟੈਂਡ ਦੇ ਉੱਪਰ ਹੀ ਲੁੱਟ ਖੋਹ ਕਰ ਲਿੱਤੀ ਗਈ ਸੀ, ਚੋਰੀ ਕਰ ਲਿੱਤੀ ਗਈ ਸੀ। ਕਰੀਬ ਤਿੰਨ ਲੱਖ ਤੋਂ ਉੱਪਰ ਦਾ ਉੱਪਰ ਦੀ ਇਹ ਚੋਰੀ ਕੀਤੀ ਗਈ ਸੀ। ਔਰ ਤੁਹਾਨੂੰ ਇਸ ਵਿੱਚ ਦੱਸ ਦਈਏ ਕਿ ਸਿਰਫ ਤਿੰਨ ਘੰਟੇ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੇ ਇਸ ਕੇਸ ਨੂੰ ਜਿਹੜਾ ਕੀ ਹੈ ਉਹ ਹੱਲ ਕਰ ਦਿੱਤਾ। ਤਿੰਨ ਘੰਟੇ ਦੇ ਅੰਦਰ ਅੰਦਰ ਉਹਨਾਂ ਤਿੰਨ ਚੋਰਾਂ ਨੂੰ, ਜਿਹੜੀਆਂ ਜ- ਔਰਤਾਂ ਸੀਗੀਆਂ, ਉਹਨਾਂ ਨੂੰ ਫੜਿਆ ਗਿਆ ਔਰ ਉਹਨਾਂ ਕੋਲੋਂ ਦੋ ਲੱਖ ਤੋਂ ਉੱਪਰ ਜਿਹੜਾ ਉਹ ਕੈਸ਼ ਬਰਾਮਦ ਕਰ ਲਿੱਤਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਉਹ ਪੇਸ਼ੀ ਕਰਾਈ ਗਈ ਹੈ। ਤੁਸੀਂ ਤਸਵੀਰਾਂ ਨਾਲ ਨਾਲ ਦੀ ਸਕਰੀਨ ਤੇ ਦੇਖ ਰਹੇ ਹੋ ਕਿ ਇਹ ਅ, ਅਦਾਲਤ ਵਿੱਚ ਜਿਹੜੀ ਪੇਸ਼ੀ ਦੌਰਾਨ ਜਿਹੜੀ ਹੋਈ ਸੀ, ਇਹ ਉਹ ਤਸਵੀਰਾਂ ਨੇ। ਇਹਨਾਂ ਦੀ ਪੇਸ਼ੀ ਕਰਾਈ ਗਈ ਔਰ ਰਿਮਾਂਡ ਲਿੱਤਾ ਗਿਆ ਔਰ ਹੋਰ ਜਿਹੜੀ ਹੈ ਇਹਨਾਂ ਕੋਲੋਂ ਜਾਣਕਾਰੀ ਹਾਸਲ ਕੀਤੀ ਜਾਏਗੀ ਵੀ ਇਹ ਜਿਹੜਾ ਇੱਕ ਗਿਰੋਹ ਹੈ ਜਾਂ ਇਹਦੇ ਨਾਲ ਕਿੰਨੇ ਬੰਦੇ ਜੁੜੇ ਹੋਏ ਆ, ਕਿੰਨੇ ਬੰਦੇ ਜਾਂ ਔਰਤਾਂ ਹੋਰ ਇਹਨਾਂ ਨਾਲ ਸ਼ਾਮਲ ਨੇ। ਇਹ ਸਾਰੀ ਜਿਹੜੀ ਹੈ ਤਫਤੀਸ਼ ਕੀਤੀ ਜਾਏਗੀ। ਰਿਮਾਂਡ ਤੇ ਲੈ ਲਿਆ ਗਿਆ, ਪੁੱਛਗਿੱਛ ਕੀਤੀ ਜਾਏਗੀ ਔਰ ਪਤਾ ਲਗਾਇਆ ਜਾਏਗਾ ਕਿ ਵੀ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਚੋਰੀਆਂ ਨੂੰ, ਲੁੱਟਾਂ ਖੋਹਾਂ ਨੂੰ ਅੰ- ਜਿਹੜਾ ਅੰਜਾਮ ਦਿੱਤਾ। ਸ਼ਹਿਰ ਦੇ ਵਿੱਚ ਵੱਧਦੀਆਂ ਜਿਹੜੀਆਂ ਚੋਰੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ, ਉਹ ਦਿਨ ਬ ਦਿਨ ਵੱਧ ਰਹੀਆਂ ਨੇ। ਇਸੇ ਦੇ ਦੌਰਾਨ ਹੀ ਇਸ ਕੇਸ ਨੂੰ ਹੱਲ ਕੀਤਾ ਗਿਆ ਹੈ, ਨਕੇਲ ਪਾਈ ਗਈ ਹੈ ਔਰ ਤਿੰਨ ਘੰਟੇ ਦੇ ਅੰਦਰ ਅੰਦਰ ਜਿਹੜੀ ਹੈ ਫਿਰੋਜ਼ਪੁਰ ਪੁਲਿਸ ਨੇ ਇਹਨਾਂ ਚੋਰਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅ, ਗੱਲਬਾਤ ਕਰਦੇ ਹਾਂ ਐਸਪੀਡੀ ਮਨਜੀਤ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਇਸ ਦੇ ਮਾਮਲੇ ਵੀ ਆਖਰ ਪੂਰਾ ਮਾਮਲਾ ਕੀ ਸੀ, ਉਹਨਾਂ ਦੀ ਜ਼ੁਬਾਨੀ ਹੀ ਸੁਣਦੇ ਹਾਂ। ਬੱਸ ਸਟੈਂਡ ਤੋਂ ਇੱਕ ਲੇਡੀ ਕੋਲੋਂ ਸਰ ਪੈਸੇ ਖੋਏ ਗਏ ਸਰ, ਕੀ ਪੂਰਾ ਮਾਮਲਾ, ਕਿੰਨੇ ਜਣੇ ਫੜੇ ਗਏ ਉਹਨੇ?
ਤੇ ਸੁਨੀਤਾ ਨਾਗਪਾਲ ਪਤਨੀ ਅਰੁਣ ਨਾਗਪਾਲ ਬਟਾਲਾ ਰੋਡ ਅੰਮ੍ਰਿਤਸਰ ਦੀ ਰਹਿਣ ਵਾਲੀ ਸੀ। ਉੱਥੋਂ ਆਪਣੇ ਪਰਸ 'ਚ ਪਾ ਕੇ ਪਰਸ ਦੇ ਨਾਲ ਜਿਹੜੀ ਹੈਗੀ ਹੈ ਫਿਰੋਜ਼ਪੁਰ ਬੱਸ ਸਟੈਂਡ ਤੇ ਆਈ ਸੀ। ਬੱਸ ਸਟੈਂਡ ਦੇ ਵਿੱਚੋਂ ਇਹਦੇ ਪਰਸ ਦੇ ਵਿੱਚੋਂ ਇਹਦੇ ਕਹਿਣ ਮੁਤਾਬਕ ਤਿੰਨ ਲੱਖ ਰੁਪਈਆ ਜਿਹੜਾ ਹੈਗਾ ਕਿਸੇ ਨੇ ਚੋਰੀ ਕਰ ਲਿਆ ਸੀ। ਐਸਐਚਓ ਸਿਟੀ ਅਤੇ ਹੋਰ ਉਹਨਾਂ ਦੀ ਟੀਮ ਵੱਲੋਂ ਟੀਮ ਵੱਲੋਂ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਹ ਤਿੰਨ ਲੇਡੀਜ਼ ਜਿਹੜੀ ਹੈਗੀ, ਇੱਕ ਸੋਮਾ ਪਤਨੀ ਖਰੈਤ, ਪ੍ਰਵੀਨ ਪਤਨੀ ਵਿੱਕੀ ਅਤੇ ਪ੍ਰਵੀਨ ਰਾਜ ਰਾਜਕੁਮਾਰ ਗੋਲਬਾਗ ਫਿਰੋਜ਼ਪੁਰ ਸ਼ਹਿਰ ਦੇ ਜਿਹੜੇ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਪਾਸ ਤੋਂ ਦੋ ਲੱਖ ਤੋਂ ਉੱਪਰ ਜਿਹੜੀ ਹੈਗੀ ਕੈਸ਼ ਰਿਕਵਰੀ ਜਿਹੜੀ ਹੈਗੀ ਹੈ ਬਰਾਮਦ ਕੀਤੀ ਗਈ ਹੈ। ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕਰਕੇ ਥਾਣਾ ਜਿਹੜਾ ਸਿਟੀ ਜਿਹੜਾ ਹੈਗਾ ਬਸ।
ਸਰ, ਪਤਾ ਲੱਗਾ ਕੋਈ ਕਿਸੇ ਗਰੋਹ ਨਾਲ ਤਾਂ ਨਹੀਂ ਹੈ?
ਇਹ ਹੁਣ ਸਾਰੀ ਡਿਟੇਲ ਜਿਹੜੀ ਹੈਗੀ ਹੈ, ਜਦੋਂ ਹੁਣ ਇੱਕ ਵਾਰੀ ਇਮੀਡੀਏਟਲੀ ਫੜ ਕੇ ਜਿਹੜਾ ਹੈਗਾ ਰਿਕਵਰੀ ਕਰਕੇ ਇਹਨੂੰ ਬੰਦ ਕੀਤਾ ਗਿਆ। ਹੁਣ ਰਿਮਾਂਡ ਲਵਾਂਗੇ, ਰਿਮਾਂਡ ਦੇ ਦੌਰਾਨ ਚੈੱਕ ਕਰਾਂਗੇ ਵੀ ਇਹਨਾਂ ਨੇ ਪਹਿਲੇ ਅਜਿਹੇ ਕਿਹੜੇ ਕਾਰਨਾਮੇ ਕੀਤੇ ਨੇ, ਇਹਨਾਂ ਨਾਲ ਇਸ ਗਰੁੱਪ ਦੇ ਵਿੱਚ ਹੋਰ ਕੌਣ ਕੌਣ ਹੈਗਾ, ਕਿਉਂਕਿ ਇਹ ਜਿਹੜਾ ਜਿਹੜਾ ਗਰੁੱਪ ਹੈ ਇਹ ਬਾਹਰ ਬੱਸ ਸਟੈਂਡਾਂ ਦੇ ਵਿੱਚ ਬਾਹਰ ਜਾ ਕੇ ਫਿਰੋਜ਼ਪੁਰ ਤੋਂ ਬਾਹਰ ਵੀ ਹੋਰ ਇਹਦੀ ਇਹ ਕ੍ਰਾਈਮ ਜਿਹੜੇ ਜਿਹਨੇ ਜਿੱਥੇ ਵੀ ਹੋਏ ਨੇ, ਉਹਨਾਂ ਦੀ ਸਾਰੀ ਜਿਹੜੀ ਹੈਗੀ ਹੈ ਤਹਿਕੀਕਾਤ ਕੀਤੀ ਜਾਵੇਗੀ ਤੇ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਜੇ ਹੋਣਗੇ ਤੇ ਉੱਥੇ ਵੀ ਗ੍ਰਿਫਤਾਰੀ ਇਹਨਾਂ ਦੀ ਪਾਈ ਜਾਏਗੀ।
ਕਿੰਨੇ ਜਣੇ ਦੀ ਗ੍ਰਿਫਤਾਰੀ ਹੋਈ?
ਤਿੰਨ ਬੰਦੇ ਦੀ।